ਹੁਣ ਹੋਣਾ ਕੀ ਹੈ, ਕੱਲ ਤੋਂ ਸ਼ਾਇਦ ਅੱਜ ਚੱਲ ਵੀ ਪਈਆਂ ਹੁਣ, ਕਿਉਂਕਿ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਆਈ। Air Puirifer ਦੀਆਂ ਐਡਾਂ ਦੇਖਿਓ ਟੀਵੀ ਦੇ ਉੱਤੇ, ਜਿਹੜਾ ਉਹਦੇ ਵਿੱਚ Fogger ਹੈਗੇ ਨੇ, ਏਅਰ ਕਲੀਨਰ ਨੇ ਜਿਹੜੇ ਵੱਡੇ ਵੱਡੇ ਹਿਊਜ ਲੱਗਣੇ ਨੇ।
ਹੂੰ। ਪਹਿਲਾਂ ਸਾਡਾ ਪਾਣੀ ਗੰਦਾ ਕਰਕੇ ਵਾਟਰ ਪਿਊਰੀਫਾਈ ਵੇਚੇ।
ਬਸ ਹੁਣ ਹਵਾ ਗੰਦੀ ਕਰਕੇ ਤੁਹਾਡੇ Air Puirifer, ਤੁਸੀਂ ਉਹਨਾਂ ਦਾ ਰੈਵਨਿਊ ਲੈ ਲਿਓ, ਜੀਐਸਟੀ ਦੇ ਬਿੱਲ ਕੱਟ ਲਿਓ, ਚਲੋ ਇੱਕ ਦੋ ਮਹੀਨਾ ਅੱਗੇ ਪਿੱਛੇ ਕੱਟ ਲੈਣਗੇ, ਉਹਦੇ ਤੋਂ ਡਾਟਾ ਚੈੱਕ ਕਰ ਲਿਓ ਵੀ ਕਿੰਨੇ ਵਿਕੇ ਨੇ Delhi and in and around. Room ਵਾਲੇ ਤੁਹਾਨੂੰ ਉਹ ਇਸ ਵੇਲੇ ਮਿਲਣ ਦਾ ਨੇ। ਫਿਰ ਤੁਹਾਡੇ ਕੋਲ ਫੌਗਿੰਗ ਵਾਲੀਆਂ ਮਸ਼ੀਨਾਂ ਤੇ ਆ ਗਈਆਂ, ਜਿਹੜੀਆਂ ਵਾਟਰ ਸਪ੍ਰਿੰਕਲਰ ਆ ਜਾਣੇ ਨੇ। ਕਿੰਨੀ ਵੱਡੀ ਇੰਡਸਟਰੀ ਹੈ, ਇੱਕ ਐਸਟੀਮੇਟ ਪਿਛਲੇ ਸਾਲਾਂ 'ਚ ਕਹਿ ਰਿਹਾ ਸੀ ਕਿ ਦੋ ਹਜ਼ਾਰ ਕਰੋੜ ਟੱਪ ਗਈ ਏ, ਚਾਰ ਸਾਲ ਪਹਿਲਾਂ ਦਾ ਡਾਟਾ ਸੀ, ਬਾਅਦ 'ਚ ਉਹਨਾਂ ਨੇ ਉਹ ਡਾਟਾ ਹੀ ਲੁਕਾ ਦਿੱਤਾ। ਉਹਨਾਂ ਨੂੰ ਮੌਕਾ ਮਿਲ ਗਿਆ ਨਾ ਕੋਰਟ ਦਾ ਆਸਰਾ ਲੈ ਕੇ।
ਹੂੰ।
ਹੁਣ ਆਓ ਪੰਜਾਬ ਸਰਕਾਰ ਨੂੰ ਪਤਾ ਸਾਨੂੰ ਪਿਛਲੇ ਸਾਲ ਝਾੜਾਂ ਪਈਆਂ, ਸੁਪਰੀਮ ਕੋਰਟ ਤੋਂ ਪਈਆਂ, ਲੋਕਾਂ ਕੋਲੋਂ ਪਈਆਂ, ਡੈਮੋਕ੍ਰੈਟਿਕ ਸਰਕਾਰ ਆ। ਅਸੀਂ ਕਿੰਨੀ ਡਾਕੂਮੈਂਟੇਸ਼ਨ ਕੀਤੀ ਏ ਰਿਸਰਚ ਇੰਸਟੀਚਿਊਟ ਦੇ ਨਾਲ। ਪੂਸਾ ਚੁਤਾਲੀ ਦੇ ਉੱਤੇ ਕਹਿੰਦੇ ਜੀ ਬਹੁਤ ਪਾਣੀ ਪੀਂਦੀ ਏ, ਰਿਸਰਚ ਹੋ ਰਹੀ ਉਹਦੇ ਤੇ। ਤੁਸੀਂ ਇੱਕ ਸੌ ਵੀਹ ਤੋਂ ਘੱਟ ਦਿਨਾਂ ਵਾਲੀਆਂ ਫਸਲਾਂ ਕਿੰਨੀਆਂ ਕੁ ਬਣਵਾਈਆਂ ਨੇ? ਗਲੋਬਲੀ ਤੁਸੀਂ ਕਿਤੋਂ research Indian Institute of Rice ਵਾਲਿਆਂ ਨੇ ਕਿੰਨੀ ਰਿਸਰਚ ਕਰਾਈ ਹੈ? ਸਾਡੇ ਡਾਕਟਰ ਖੁਸ਼ ਨੇ, ਉੱਥੇ ਫਿਲੀਪਾਈਨ 'ਚ ਨੇ ਬੈਠੇ, ਉੱਥੋਂ ਉਹਨਾਂ ਨੇ ਕਿੰਨਾ ਗਲੋਬਲ ਕਿੰਨੇ ਅਵਾਰਡ ਮਿਲੇ ਨੇ, ਕਿੰਨੀ ਵਾਰ ਸਲਾਹ ਕੀਤੀ ਹੈ ਬੀਤੇ ਸਾਲਾਂ ਦੇ ਵਿੱਚ ਵੀ ਜੀ ਤੁਸੀਂ ਛੋਟੀ ਵੈਰਾਈਟੀ ਸਾਨੂੰ ਚਾਹੀਦੀ ਹੈ, ਪਰਾਲੀ ਘੱਟ ਹੋਵੇ। ਦੋ ਫਰੰਟ ਤੇ ਲੜ ਲਓ, ਇੱਕ ਕਿਸਾਨੀ ਫਰੰਟ ਤੇ ਲੜ ਲਓ, ਇੱਕ ਇੰਜੀਨੀਅਰਿੰਗ ਫਰੰਟ ਤੇ ਲੜ ਲਓ।